ਹਾਂ ਸਰ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੋਈ, ਉਹਦੇ ਬਾਰੇ ਦੱਸੋ।
ਅ, ਸਾਨੂੰ ਇੱਕ ਇਨਫੋਰਮੇਸ਼ਨ ਆਈ ਤੀਹ ਗਿਆਰਾਂ ਨੂੰ ਰਾਤ ਤਕਰੀਬਨ ਗਿਆਰਾਂ ਕੁ ਵਜੇ। ਉਹਦੇ ਵਿੱਚ ਇਨਫੋਰਮੇਸ਼ਨ ਇਹ ਆਈ ਕਿ ਦੋ ਪਾਰਟੀਆਂ ਆਪਸ ਦੇ ਵਿੱਚ ਇੱਕ ਫਾਇਰ ਕਰਨ ਦੇ ਨੇ। ਸਾਡੇ ਐਸਐਚਓ ਸਾਹਿਬ ਸਰਦਾਰ ਹਰਿੰਦਰ ਸਿੰਘ, ਸਾਡੇ ਚੌਂਕੀ ਇੰਚਾਰਜ ਗੁਰਜੀਤ ਸਿੰਘ, ਇਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਉੱਥੇ ਮੌਕੇ ਤੇ ਜਾ ਕੇ ਰਿਐਕਟ ਕੀਤਾ। ਉਹਦੇ ਵਿੱਚ ਮੌਕੇ ਤੇ ਜਾ ਕੇ ਜਦੋਂ ਅਸੀਂ ਮੌਕਾ ਦੇਖਿਆ, ਉੱਥੇ ਸਾਨੂੰ ਕੁਝ ਖੋਲ ਮਿਲੇ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਇਮੀਡੀਏਟਲੀ ਰਿਐਕਟ ਕਰਦੇ ਹੋਏ ਇੱਕ ਐਫ ਆਈ ਆਰ ਲਾਂਚ ਕੀਤੀ, ਐਫ ਆਈ ਆਰ ਨੰਬਰ ਦੋ ਸੌ ਸੱਤਰ ਇੱਕ ਬਾਰਾਂ ਚੌਵੀ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਪੱਚੀ, ਤਿੰਨ ਸੌ ਇਕਵੰਜਾ B N S arms act ਨਾਲ। ਉਹ ਤੋਂ ਬਾਅਦ ਐਸਐਚਓ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਚੌਂਕੀ ਇੰਚਾਰਜ ਗੁਰਜੀਤ ਸਿੰਘ ਨੇ ਆਪਣੀਆਂ ਪਾਰਟੀਆਂ ਬਣਾ ਕੇ ਦੋਵਾਂ ਦੋਸ਼ੀਆਂ ਨੂੰ ਬੜੀ ਜਲਦੀ ਹੀ ਵਿਦ ਵੈਪਨ ਅਰੈਸਟ ਕੀਤਾ ਹੈ। ਇੱਕ ਦਾ ਨਾਮ ਮਨਦੀਪ ਸਿੰਘ ਉਰਫ ਮੋਨੂ, ਇੱਕ ਦਾ ਨਾਮ ਰੋਹਿਤ ਉਰਫ ਗੰਜਾ। ਤੁਹਾਡੇ ਜਾਣਕਾਰੀ ਵਾਸਤੇ ਹੈ ਕਿ ਮਨਦੀਪ ਸਿੰਘ ਮੋਨੂ ਦੇ ਉੱਪਰ ਪਹਿਲਾਂ ਵੀ ਇੱਕ ਪਰਚਾ ਹੈਗਾ ਚੌਦਾਂ ਬਟਾ ਇੱਕੀ ਅੰਡਰ ਸੈਕਸ਼ਨ ਚਾਰ ਸੌ ਬਵੰਜਾ, ਤਿੰਨ ਸੌ ਤੇਈ ਇੱਕ ਸੌ, ਪਹਿਲਾਂ ਵੀ ਪਰਚਾ ਹੈਗਾ।
ਸਰ, ਕਾਰਨ ਕੀ ਹੈ ਇਹਨਾਂ ਦਾ ਝਗੜੇ?
ਕਾਰਨ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਹੈ।
ਜੀ।
ਪੁਰਾਣੇ ਐਫ ਆਈ ਆਰ ਜਿਹੜੀ ਚੌਦਾਂ ਬਟਾ ਇੱਕੀ ਦੇ ਨੂੰ ਲੈ ਕੇ ਹੀ ਤੈਸ਼ ਦੇ ਵਿੱਚ ਹੈਗੀ।
ਸਰ, ਜਿਹੜੀ ਪਿਸਟਲ ਉਹ ਲਾਇਸੈਂਸ ਹੈ ਵੀ?
ਲਾਇਸੈਂਸੀ ਵੈਪਨ ਹੈਗਾ। ਹੁਣ ਜਿਹੜਾ ਲਾਇਸੈਂਸੀ ਹੈ, ਕਿੱਥੋਂ ਬਣਿਆ, ਕੀ ਹੈਗਾ, ਅਸੀਂ ਉਹ ਪ੍ਰੋਪਰ ਇਨਵੈਸਟੀਗੇਸ਼ਨ ਦੇ ਵਿੱਚ ਲੈ ਕੇ ਆਵਾਂਗੇ।
ਸਰ, ਰਿਮਾਂਡ ਕਿੰਨੇ ਦਿਨ ਦਾ ਮਿਲਿਆ?
ਦੋਨੋਂ
ਰਿਮਾਂਡ ਇਹਨਾਂ ਦਾ ਜੀ ਇੱਕ ਦਿਨ ਦਾ ਮਿਲਿਆ ਜੀ।
ਸਰ, ਦੋਨੋਂ ਪਾਰਟੀਆਂ ਵੱਲੋਂ ਫਾਇਰਿੰਗ ਕੀਤੀ ਗਈ ਤੇ ਪਿਸਟਲ ਬਰਾਮਦ ਹੋ ਗਏ ਦੋਨੋਂ ਪਾਸੇ?
ਹਾਂਜੀ ਹਾਂਜੀ ਵੈਪਨ ਰਿਕਵਰ ਹੋ ਗਿਆ, ਇੱਕ ਵੈਪਨ ਰਿਕਵਰ ਹੋਇਆ।
ਸਰ, ਹੋਰ ਕੀ ਸਾਹਮਣੇ ਆਇਆ ਇਹਦੇ ਪੁੱਛਗਿੱਛ?
ਹੋਰ ਬਾਕੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਨੂੰ ਜੋ ਵੀ ਡਿਸਕਲੋਜ਼ ਹੋਗਾ, ਤੁਹਾਨੂੰ ਦੱਸਾਂਗੇ, ਜ਼ਰੂਰ ਦੱਸਾਂਗੇ।
ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦੀ?
ਬੈਕਗ੍ਰਾਉਂਡ ਜੀ, ਇਹ ਸਟੱਡੀ ਕਰਦੇ ਨੇ।
ਜੀ।
ਬਾਕੀ ਹਲੇ ਤਫਤੀਸ਼ ਜਾਰੀ ਹੈ, ਜਿੱਦਾਂ ਵੀ ਕੋਈ ਡਿਸਕਲੋਜ਼ ਹੋਊਗਾ, ਤੁਹਾਨੂੰ ਜ਼ਰੂਰ ਦੱਸਾਂਗੇ।
ਸਰ, ਨਸ਼ੇ ਦੇ ਵੀ ਕੋਈ ਆਦੀ ਹੈ?
ਨਹੀਂ, ਹਲੇ ਤੱਕ ਕੋਈ ਪ੍ਰੀਲਿਮਿਨਰੀ ਇਨਕੁਆਇਰੀ ਦੇ ਵਿੱਚ।
ਸਰ, ਕਿੰਨੀ ਉਮਰ ਹੈ ਇਹਨਾਂ ਦੀ?
ਤਕਰੀਬਨ ਜੀ ਇਹ ਪੈਂਤੀ ਕੁ ਸਾਲ ਦੇ ਆਸ-ਪਾਸ ਹੈਗੇ ਨੇ ਦੋਨੋਂ ਜਾਣੇ, ਪੈਂਤੀ ਕੁ ਸਾਲ ਦੇ ਮੈਚੁਰ ਨੇ।
ਸਰ, ਜਿਹੜਾ ਕੋਲ ਪਹਿਲੇ ਮਾਮਲਾ ਦਰਜ ਜਿਹੜਾ ਕੋਲ ਪਹਿਲਾ ਮਾਮਲਾ ਦਰਜ ਹੈਗਾ?
ਹਾਂਜੀ। ਹਾਂਜੀ ਨਹੀਂ, ਇੱਕ ਮਨਦੀਪ ਸਿੰਘ ਮੋਨੂ ਦੇ ਉੱਪਰ ਹੈਗਾ ਚੌਦਾਂ ਬਟਾ ਇੱਕੀ ਦਾ, ਉਹ 'ਤੇ ਪਰਚਾ ਦਰਜ ਹੈਗਾ ਵਾ ਚਾਰ ਸੌ ਬਵੰਜਾ ਲੜਾਈ ਝਗੜੇ ਦਾ।
ਤੇ ਸਰ, ਉਹਦਾ ਲਾਇਸੈਂਸ ਨਹੀਂ ਕੈਂਸਲ ਕੀਤਾ ਗਿਆ ਸੀ?
ਨਹੀਂ, ਲਾਇਸੈਂਸ ਹੀ ਹੁਣ ਅਸੀਂ ਐਫ ਆਈ ਆਰ ਦੇ ਵਿੱਚ ਲੈ ਕੇ ਕੈਂਸਲ ਕਰਵਾਵਾਂਗੇ ਜੀ। ਜੀ।